ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਵਾਲੀ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਤਿੰਨ ਗਾਵਾਂ ਜਰਸੀ, ਇੱਕ ਗੱਭਣ ਤੋਕੜ ਤੇ ਦੋ ਸੂਈਆਂ ਹੋਈਆਂ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਾਵਾਂਗੇ ਆਪਾਂ ਭਰਾ ਸਕਰੀਨ ਤੇ, ਠੀਕ ਹੈ ਜੀ, ਟਾਈਟਲ 'ਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਮੇਰਾ ਬਿੰਦਰ ਸਿੰਘ ਹੈ ਜੀ।
ਪਿੰਡ?
ਢਬਾਲੀ ਹੈ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਜਰਸੀ ਗਾਂ ਦੀ ਜਾਣਕਾਰੀ ਦਿਓ ਆਪਣੀ।
ਇਹ ਬਾਈ ਜੀ ਆਪਣੀ ਤਾਜੀ ਸੂਈ ਵੀ ਆ।
ਹਾਂਜੀ।
ਮਗਰ ਬੱਚਾ ਜੀ ਇਹਦੇ।
ਠੀਕ ਹੈ ਜੀ।
ਇਹਦੇ ਥੱਲੇ ਜੀ ਆਪਣਾ 12 ਕਿਲੋ ਦੁੱਧ ਆ, 11 ਆਪਾਂ ਮਿਣ ਕੇ ਦੇਵਾਂਗੇ ਜੀ।
ਠੀਕ ਹੈ ਜੀ।
10 ਦਿਨ ਹੋ ਗਏ ਸੂਈ ਨੂੰ ਬਾਈ ਜੀ, ਕੜ ਹਜੇ ਚੱਲਿਆ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਸੀ?
ਬੱਚਾ ਆ ਜੀ ਇਹਦੇ ਮਗਰ ਬੱਚਾ ਜੀ।
ਠੀਕ ਹੈ ਜੀ।
ਹਾਂਜੀ।
ਰੇਟ ਭਰਾ ਦਾ?
ਰੇਟ ਬਾਈ ਆਪਾਂ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ।
ਹਾਂਜੀ।
ਤੋਰ ਦੋ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ। ਲੋ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ, ਦੁੱਧ ਬਾਈ ਨੇ ਦੱਸਤਾ। ਲੋ ਜੀ, ਚਾਹੇ ਦੋ ਡੰਗ ਚੋ ਕੇ ਲੈ ਜੀ।
ਹਾਂ ਬਾਈ, ਭਾਵੇਂ ਚਾਰ ਡੰਗ ਚੋ ਲੇ ਬੰਦਾ।
ਠੀਕ ਹੈ ਜੀ, ਠੀਕ ਹੈ। ਲੋ ਜੀ, ਚੈੱਕ ਕਰ, ਕੱਦ ਵੱਡ ਸੁੱਖ ਨਾ ਕਰਮਾਂ ਵਾਲੀ ਦਾ। ਲੋ ਜੀ, ਲੋ ਜੀ।
ਠੰਡੀ ਸੀਲ ਆ ਬਾਈ, ਕੋਈ ਇਹੋ ਜਿਹੀ ਉਹ ਨਹੀਂ।
ਠੀਕ ਹੈ ਜੀ, ਠੀਕ ਹੈ। ਲੋ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਢਵਾਲੀ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਠੀਕ ਹੈ ਜੀ। ਇਹ ਇੱਕ ਨੰਬਰ ਜਰਸੀ ਸੀ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਇਹ ਬਾਈ ਇਹ ਵੀ ਤਾਜੀ ਸੂਈ ਵੀ ਆ ਬਾਈ ਜੀ।
ਹਾਂਜੀ।
ਇਹਦੇ ਮਗਰ ਹੀ ਬੱਚਾ ਜੀ।
ਆ ਬੱਚਾ ਬਾਈ ਇਹਦਾ?
ਹਾਂਜੀ, ਇਹਦਾ ਬੱਚਾ ਆ ਜੀ।
ਠੀਕ ਹੈ ਜੀ।
ਇਹਨੂੰ ਹੋ ਗਏ ਜੀ 15 ਕੁ ਦਿਨ ਸੂਈ ਨੂੰ, ਕੜ ਹਜੇ ਚੱਲਿਆ ਨਹੀਂ।
ਠੀਕ ਹੈ ਜੀ। ਹਾਂਜੀ।
ਇਹਦੇ ਥੱਲੇ ਆਪਾਂ ਜੀ 10 ਕਿਲੋ ਦੁੱਧ ਦੇਵਾਂਗੇ ਮਿਣ ਕੇ।
ਹਾਂਜੀ।
ਮੰਨ ਲਓ ਵੀ ਉਹ 11 12 ਹੀ ਇਹਦੇ ਥੱਲੇ ਵੀ।
ਠੀਕ ਹੈ ਜੀ, ਬਾਕੀ ਸੇਵਾ ਦਾ?
ਹਾਂ, ਬਾਕੀ ਸੇਵਾ ਜੀ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਇਹਦਾ ਹੀ ਫੋਨ ਤੇ ਹੀ ਕਰ ਲਾਂਗੇ ਬਾਈ।
ਰੇਟ ਇਹਦਾ ਵੀ ਫੋਨ ਤੇ ਹੈ ਜੀ।
ਹਾਂਜੀ।
ਤੋਰ ਦੋ ਜੀ। ਲੋ ਜੀ, ਚੈੱਕ ਕਰ ਸਕਦੇ ਭਰਾ। ਜਰਸੀ, ਠੀਕ ਹੈ ਜੀ, ਫੇਸ ਕੁਆਲਿਟੀ। ਇਹ ਵੀ ਸੂਈ ਵੀ ਆ, ਮਗਰ ਬੱਚਾ ਇਹਦੇ ਵੱਛਾ। ਲੋ ਜੀ, ਚੈੱਕ ਕਰ ਸਕਦੇ ਭਰਾ। ਲੋ ਜੀ,
ਇਹ ਵੀ ਠੰਡੀ ਸੀਲ ਆ ਬਾਈ।
ਰੋਕੋ ਬਾਈ। ਠੀਕ ਹੈ।
ਹਾਂਜੀ।
ਲੋ ਜੀ, ਚੈੱਕ ਕਰ ਸਕਦੇ।
ਬੁੜੀ ਚੋ ਲੇ, ਬੰਦਾ ਚੋ ਲੇ ਜੀ।
ਠੀਕ ਹੈ ਜੀ, ਠੀਕ ਹੈ। ਲੋ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਭਰਾ। ਲੈ ਚਲੋ ਭਰਾ। ਲੋ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਇਹ ਹੈਗੀ ਸੀ 2 ਨੰਬਰ। ਠੀਕ ਹੈ ਜੀ। ਇਹਦੇ ਮਗਰ ਵੀ ਬੱਸਾ।
ਹਾਂਜੀ ਬਈ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਹਿਮਾਚਲ ਵਾਲੀ ਜਰਸੀ ਹੈ ਜੀ।
ਹਾਂਜੀ।
4 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
8 ਕਿਲੋ ਦੁੱਧ ਆ, 7 ਆਪਾਂ ਮਿਣ ਕੇ ਦੇਵਾਂਗੇ। ਹਾਂਜੀ।
ਇਹਦਾ ਰੇਟ ਜੀ?
ਇਹਦਾ ਹੀ ਫੋਨ ਤੇ ਕਰ ਲਾਂਗੇ।
ਇਹਦਾ ਫੋਨ ਤੇ ਕਰ ਲਓਗੇ?
ਉਹ ਇਹਦਾ ਬਸ ਆਪਾਂ ਦੱਸ ਵੀ ਦਿੰਨੇ ਆ ਜੀ, ਮੁੱਲ ਕੁਛ ਕਰਾ ਲਓ, 35 ਦੀ ਹਾਂ ਨਾ ਜੀ।
ਠੀਕ ਹੈ ਜੀ।
ਹਾਂਜੀ।
ਤੋਰ ਦਿਓ ਜੀ। ਲਓ ਭਰਾ, ਤੋਕੜ ਗੱਭਣ ਜਰਸੀ। ਲਓ ਜੀ।
ਬਸ ਪੁੱਤ।
ਲਓ ਜੀ, ਜਿਸ ਕਿਸੇ ਨੇ ਜ਼ਰੂਰਤ ਹੋਈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਤੋਕੜ ਗੱਭਣ ਗਾ। ਲਿਆਓ ਭਰਾ, ਮੋੜ ਲਓ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਤੋਰਾ ਤਾਰਾ। ਲਓ ਜੀ।
ਹਾਂ, ਬਸ।
ਲਓ ਜੀ।
ਆ ਜਾ।
ਆਪਣੀ ਬਾਈ ਚੈੱਕ ਕਰਾਈ ਵੀ ਆ?
ਹਾਂ ਬਾਈ, ਆਪਣੀ ਚੈੱਕ ਆ, ਅਗਲਾ ਚੈੱਕ ਕਰਾ ਕੇ ਲਿਜਾ ਸਕਦਾ।
ਅਗਲਾ ਚੈੱਕ ਕਰਾ ਕੇ ਲੈ।
ਹਾਂਜੀ ਹਾਂ, ਅਗਲਾ ਚੈੱਕ ਕਰਾ ਸਕਦਾ ਜੀ।
ਠੀਕ ਹੈ ਜੀ, ਬਾਈ ਕੋਲ ਤਿੰਨ ਗਾਵਾਂ, ਠੀਕ ਹੈ, ਤਿੰਨੇ ਹੀ ਵਿਕਾਊ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.